ਬੰਦ ਬਸ ਕੋਈ ਨਹੀਂ ਬੰਦ।
ਹੁਣ ਹੈਲੋ, ਮੈਂ ਤੈਨੂੰ ਇੱਕ ਜਦੋਂ ਤੇਰੇ ਕੋਲ ਆਇਆ ਤੈਨੂੰ ਇੱਕ ਮੰਤਰ ਦੇ ਕੇ ਜਾਊਂਗਾ। ਬਾਬਾ ਭੀਖੀ ਨਾਥ ਆ ਮੇਰਾ ਨਾਂ। ਤੈਨੂੰ ਆਉਣ ਵਾਲੇ 5 ਸਾਲਾਂ ਨੂੰ ਸਰਪੰਚ ਦਾ ਸਰਪੰਚ ਬਣ ਜਾਣਾ ਤੂੰ, ਠੀਕ ਹੈ? ਉਹ ਬੱਲੇ ਬਾਬਾ, ਤੁਹਾਡੀ ਮਿਹਰਬਾਨੀ ਹੋ ਜਾਊਗੀ ਜੇ ਮੈਂ ਸਰਪੰਚ ਬਣ ਜਾਂਦਾ, ਠੀਕ ਹੈ? ਇੱਕ ਜੀ ਜਾਣਾ ਇਹ।
ਅੱਛਾ।
ਠੀਕ ਹੈ, ਚੱਲ ਠੀਕ ਆ, ਮੁੜਦੇ ਆਉਂਦੇ ਆ ਬਸ ਤੁਸੀਂ। ਠੀਕ ਆ ਬਾਬਾ ਜੀ, ਆ ਜਾਓ, ਆ ਕੇ ਜਾਓ ਨਾ, ਚਾਹ ਪਾਣੀ ਪੀ ਕੇ ਜਾਓ ਜੀ, ਠੀਕ ਹੈ? ਇੰਨਾ ਕੁ ਕਹਿਣਾ। ਸਮਝ ਆ ਗਈ ਜੀ? ਕਿ ਦੱਸਾਂ ਦੁਬਾਰਾ?
ਦੁਬਾਰਾ ਮਾੜੀ ਯਾਰ।
ਦੇਖੋ ਹੁਣ ਧਿਆਨ ਨਾਲ, ਇਹਨੂੰ ਹੁਣ ਕਹਿਣਾ ਕੋਈ ਗੱਲ ਨਹੀਂ, ਬਾਬਾ ਭੀਖੀ ਨਾਥ ਆ ਮੇਰਾ ਨਾਂ।
ਹਾਂ।
ਜਦੋਂ ਮੈਂ ਤੇਰੇ ਕੋਲੇ ਆਉਂਗਾ ਤੈਨੂੰ ਮੰਤਰ ਦੇ ਕੇ ਜਾਊਂਗਾ।
ਹਾਂ ਹਾਂ,
ਆਉਣ ਵਾਲੇ 5 ਸਾਲਾਂ ਨੂੰ ਤੂੰ ਹੀ ਪਿੰਡ ਦਾ ਸਰਪੰਚ ਹੋਵੇਂਗਾ, ਠੀਕ ਆ?
ਠੀਕ ਹੈ।
ਉਹ ਆ ਜਾ, ਤੇਰਾ ਸੀਨ ਲੈਣਾ ਮੋਟੇ ਬੰਦੇ ਦਾ।
ਕਹਿੰਦਾ ਠੀਕ ਆ ਬਾਬਾ ਜੀ, ਮੈਂ ਸਰਪੰਚ ਬਣ ਜਾ, ਤੁਹਾਡੀ ਬੜੀ ਮਿਹਰਬਾਨੀ ਹੋਊਗੀ।
ਓਏ ਇੱਧਰ ਆ ਤੂੰ।
ਚੱਲ ਠੀਕ ਆ, ਮੁੜਦਾ ਉਹਨਾਂ, ਪਹਿਲਾਂ ਮੈਂ ਸਰਪੰਚ ਕੋਲੇ ਜਾ ਰਿਹਾ ਵਾਂ, ਠੀਕ ਆ? ਇੰਨਾ ਕਹਿ ਕੇ ਤੁਸੀਂ ਅੰਦਰ ਇਹਨੇ ਸਤਿ ਸ੍ਰੀ ਅਕਾਲ ਬੁਲਾਈ, ਇਹ ਵੀ ਉੱਥੇ ਜਾਂਦੀ ਆ। ਤੇ ਐਕਸ਼ਨ।
ਚੱਲ ਠੀਕ ਆ ਭਗਤਾ, ਤੈਨੂੰ ਮੈਂ ਆਉਂਦਾ ਹੋਇਆ ਮੰਤਰ।
ਦੁਬਾਰਾ ਇੱਕ ਮਿੰਟ ਬਾਈ ਜੀ, ਬਾਈ ਜੀ, ਬਾਈ ਨੰਬਰਦਾਰ ਸਾਹਿਬ, ਇੱਕ ਮਿੰਟ। ਐਕਸ਼ਨ।
ਚੱਲ ਚੰਗਾ ਭਗਤਾ, ਤੈਨੂੰ ਆਉਂਦਾ ਹੋਇਆ ਮੈਂ ਮੰਤਰ ਦੇ ਕੇ ਜਾਊਂਗਾ ਇੱਕ, ਤੂੰ ਆਉਣ ਵਾਲੇ 5 ਸਾਲਾਂ ਨੂੰ ਸਰਪੰਚ ਬਣੇਗਾ। ਹਾਂ, ਅਸੀਂ ਮੁੜਦੇ ਆਵਾਂਗੇ ਤੇਰੇ ਕੋਲੇ।
ਬਾਬਾ ਜੀ, ਬਹੁਤ ਮਿਹਰਬਾਨੀ ਜੇ ਮੈਂ ਸਰਪੰਚ ਬਣਿਆ ਤਾਂ।
ਚੰਗਾ।
ਐਵੇਂ ਕਿ ਕੁਝ ਹੋਰ ਕਹਿਣਾ?
ਨਹੀਂ ਨਹੀਂ, ਠੀਕ ਸੀ, ਠੀਕ ਸੀ। ਤੇ ਬਾਬਾ ਜੀ ਤੁਹਾਡੀ ਬੜੀ ਮਿਹਰਬਾਨੀ ਹੋਊਗੀ, ਦੁਬਾਰਾ ਕਰੋ। ਇੱਕ ਮਿੰਟ।
ਮੈਂ ਵੀ ਦੁਬਾਰਾ ਤੋਂ।
ਹਾਂ ਹਾਂ, ਸਾਰਾ ਦੁਬਾਰਾ ਕਰੋ, ਰੁਕਿਆ ਨਾ ਕਰ, ਬਸ ਤੋਰ ਦਿਆ ਕਰ ਇਹਨੂੰ। ਚੰਗਾ ਮੈਂ ਚੱਲਦਾ, ਇਹ ਆਪੇ ਹੀ ਜਾ ਵੜੂਗਾ ਬਾਈ ਫਿਰ। ਸਤਿ ਸ੍ਰੀ ਅਕਾਲ ਬਾਈ, ਤੁਸੀਂ ਟੱਪ ਜਾਣਾ ਜਿੱਧਰੋਂ ਆਏ ਆ।
ਠੀਕ ਹੈ।
ਐਕਸ਼ਨ।
ਗੱਲ ਸੁਣ ਭਗਤਾ ਮੇਰੀ, ਆਉਂਦਾ ਹੋਇਆ ਮੈਂ ਤੈਨੂੰ ਮੰਤਰ ਦੇ ਕੇ ਜਾਊਂਗਾ, ਆਉਣ ਵਾਲੇ 5 ਸਾਲਾਂ ਨੂੰ ਤੂੰ ਸਰਪੰਚ ਬਣ ਜਾਵੇਂਗਾ। ਠੀਕ ਆ, ਮੈਂ ਸਰਪੰਚ ਕੋਲੋਂ ਆਈ ਆਵਾਂ, ਤੈਨੂੰ ਆਉਂਦਾ ਮਿਲਦਾ ਮੈਂ।
ਬਾਬਾ, ਤੇਰੀ ਬਹੁਤ ਮਿਹਰ।
ਗਲਤ ਆ, ਗਲਤ ਆ, ਗਲਤ ਆ, ਗਲਤ ਆ।
ਸਾਰਾ ਹੀ ਗਲਤ ਹੋ ਗਿਆ।
ਹੁਣ ਜਾ ਉਧਰ ਜ਼ਮੀਨ ਤੇ ਜਾ ਖੜਨਾ।
ਤੂੰ ਉੱਥੇ ਖੜਾ ਰਹਿ।
ਗੱਲ ਤਾਂ ਤੇਰੀ ਠੀਕ ਆ, ਆਉਂਦਾ ਹੋਇਆ ਤੈਨੂੰ ਇੱਕ ਮੰਤਰ ਦੇ ਕੇ ਜਾਊਂਗਾ। ਆਉਣ ਵਾਲੇ 5 ਸਾਲਾਂ ਨੂੰ ਤੈਨੂੰ ਸਰਪੰਚ ਬਣਾ ਦੂੰਗਾ, ਹਵੇਲੀਆਂ ਬਣਾ ਦੂੰਗਾ। ਬਾਬਾ ਭਿੱਖੀ ਨਾਥ ਆ ਮੇਰਾ, ਭਿੱਖੀ ਨਾਥ। ਆਉਂਦਾ ਹੋਇਆ ਆਉਂਦਾ, ਚੱਲ ਚੱਲਿਆ।
ਤੇ ਮੈਂ ਇੱਥੋਂ ਕੀ
ਚੰਗਾ ਬਾਬਾ, ਸਤਿ ਸ਼੍ਰੀ ਅਕਾਲ। ਜ਼ਰੂਰ ਆਓ ਜੀ, ਚਾਹ ਪਾਣੀ ਪੀ ਕੇ ਜਾਓ। ਆਹ ਬੋਲਿਆ ਕਰ। ਐਕਸ਼ਨ।
ਗੱਲ ਤਾਂ ਤੇਰੀ ਠੀਕ ਆ ਭਗਤਾ, ਆਉਂਦਾ ਹੋਇਆ ਮੈਂ ਤੈਨੂੰ ਮੰਤਰ ਦੇ ਕੇ ਜਾਊਂਗਾ, ਹਵੇਲੀਆਂ ਖੜੀਆਂ ਕਰ ਦੂੰਗਾ, ਆਉਣ ਵਾਲੇ 5 ਸਾਲਾਂ ਨੂੰ ਤੂੰ ਸਰਪੰਚ ਪੱਕਾ ਹੀ ਬਣੇਗਾ। ਚੱਲ ਚੰਗਾ, ਅਸੀਂ ਸਰਪੰਚ ਕੋਲੋਂ ਆਈ ਆਈਏ, ਤੈਨੂੰ ਫਿਰ ਮਿਲਦੇ ਆ।
ਚੱਲ ਠੀਕ ਆ ਬਾਬਾ, ਚਾਹ ਪਾਣੀ ਪੀ ਦੀ।
ਚੰਗਾ ਭਗਤਾ।
ਓਕੇ, ਐਂ ਬੋਲੀ ਤਾਂ ਹੁੰਦਾ ਕਾਢ ਰੱਖੀ ਤੇ ਥੋੜੀ ਜਿਹੀ।
ਆ ਜਾ ਬਾਹਰ ਹੁਣ।
ਹੁਣ ਤਾਂ ਆ ਜਾ।
ਹੈਂ? ਹਾਂ, ਆਏ ਆ ਕੈਮਰੇ ਸਾਹਮਣੇ। ਇੱਕ ਮਿੰਟ, ਗੱਲ ਸੁਣ, ਹੈਲੋ, ਸਾਰੇ ਆ ਜਾਓ ਬਾਈ, ਖੜੇ ਹੋ ਜਾਓ।
ਭਰਾਵਾ, ਕੈਮਰੇ
ਆ ਜਾਓ ਭਾਈ, ਇੱਥੇ ਫੋਟੋ ਕਰਨੀ ਆ ਇੱਕ ਆਪਾਂ।
ਭੀਖੀ ਨਾਥ।
ਤੂੰ ਆਪਣੀ ਆਪਣੀ ਕਰੀ ਜਾਂਦਾ, ਆ ਜਾ ਉਰੇ।
ਗੱਗੂ ਬਾਈ, ਨੰਬਰਦਾਰ ਸਾਹਿਬ ਆ ਜਾਓ। ਹਾਂ, ਇੱਥੋਂ ਨੱਪਦੀ ਪੁੱਤ, ਉਰੇ ਆ, ਗੱਲ ਸੁਣ, ਐਨੂੰ ਨੱਪਣਾ ਆ ਜੂਗੀ, ਹਾਈਟ ਤੇਰੀ ਹੋ ਜੂਗੀ।
ਆ ਜਾ ਆਪਣੀ।
ਇਹਨੂੰ ਨੱਪਣਾ ਬਸ।
ਬੰਦ ਹੋ ਗਿਆ ਸਟੋਰ।
ਉਹਦਾ ਫੜਾ ਦੇ, ਉਸੇ ਦਾ ਹੀ ਆ, ਬਾਬੇ ਦਾ ਹੀ ਆ।
ਸਾਰੇ ਬੰਦੇ ਆ ਜਾਣਗੇ।
ਨਹੀਂ ਤਾਂ ਬਾਈ ਕਰ ਦੂਗਾ।
ਆ ਉਹਨੂੰ ਕਹਿ ਦੇ ਮੁੰਡਾ ਨਹੀਂ
ਆ ਜਾ, ਆ ਜਾ, ਇੱਥੋਂ ਨੱਪਣਾ, ਠੀਕ ਹੈ? ਇਹ
ਇੱਕੋ ਦਾ ਮੇਰਾ।
ਦੇਖ ਹੁਣ, ਦੇਖ, ਆ ਦੇਖ, ਇੱਥੇ ਕਰਕੇ ਨਾ, ਸਮਝ ਆ ਗਈ? ਆ ਜਾ, ਤੇ ਇੱਥੇ ਦੇਖ ਬਸ, ਜਾ, ਫੜ ਜਾਓ ਬਾਈ ਤੁਸੀਂ।
ਫੋਟੋ ਖਿੱਚਣੀ ਕਿ ਵੀਡੀਓ ਬਣਾਉਣੀ ਆ?
ਆ ਜਾ, ਆ ਜਾਓ, ਆ ਜਾਓ।
ਆ ਜਾ, ਆ ਜਾ,
ਆਜੋ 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 ਭਗਤੋ।
ਕੋਈ ਕੱਟਿਆ ਤਾਂ ਨਹੀਂ ਜਾ ਰਿਹਾ? ਜੇ ਕੱਟਿਆ ਜਾ ਰਿਹਾ ਤਾਂ ਇੱਕ ਅੱਧਾ ਕਦਮ ਪਿਛਾਂਹ ਹੋ ਜੂ। ਆ ਜਾ, ਆ ਜਾ, ਆ ਜਾ, ਆ ਜਾ, ਭੱਜ ਕੇ ਆ ਜਾ। ਆ ਜਾਓ ਬਾਈ।
ਆ ਜਾ, ਆ ਜਾ।
ਫੋਟੋ ਹੀ ਆ।
ਹਾਂ।